ਮੇਰਾ ਨਾਮ ਪਲਵਿੰਦਰ ਕੌਰ ਆ।
ਹਾਂਜੀ।
ਮਲਕੀਤ ਮੇਰਾ ਭਰਾ ਆ।
ਹਾਂਜੀ।
ਇਟਲੀ ਤੋਂ ਛੁੱਟੀ ਆਇਆ ਸੀਗਾ। ਘਰ ਹੀ ਮਿਸਤਰੀ ਲਾਏ, ਇੱਥੇ ਕੰਮ ਕਰਾਉਂਦਾ ਸੀ। ਡੈਡੀ ਨਾਲ ਕਣਕ ਬਚਾਉਣ ਡਿਆ ਸੀਗਾ। ਡੈਡੀ ਨਾਲ ਕਣਕ ਬਚਾਉਣ ਡਿਆ ਉੱਥੇ, ਡੈਡੀ ਸਾਹਮਣੇ ਮੇਰਾ ਉੱਥੇ ਛੱਟਾ ਦੇਣ ਡਿਆ, ਨਾਲ ਉਹ ਲਾਗੇ ਕੰਮ ਕਰਨ ਡਿਆ ਸੁਖਬੀਰ ਮੁੰਡਾ ਨਾਲ ਉਹਦੇ। ਬਿਕਰਮ ਹੁਣੀ ਉੱਥੇ ਆਏ ਆ, ਉਹਨਾਂ ਗੋਲੀਆਂ ਮਾਰਤੀਆਂ ਉਹਨੂੰ। ਉਹਦੇ ਅੰਨ੍ਹੇਵਾਹ ਹੀ ਗੋਲੀਆਂ ਚਲਾਈਆਂ ਮੇਰੇ ਭਰਾ ਤੇ। ਮੇਰਾ ਭਰਾ ਉੱਥੇ ਡਿੱਗ ਪਿਆ। ਇਹਨਾਂ ਨੇ ਫੜਿਆ ਤਾਂ ਉਹਨੇ ਦਵਾ ਦਵਾ ਆਪਣੀ ਘਰਦੀ ਨੂੰ ਫੋਨ ਲਾਇਆ। ਕਹਿੰਦਾ, ਮੈਨੂੰ ਵੀ ਬਚਾ ਲਾ ਅਰਸ਼, ਮੈਨੂੰ ਬਿਕਰਮ ਤੇ ਗੋਲੀਆਂ ਮਾਰ ਗਿਆ ਈ ਉਹ। ਹੈਂ, ਉਹਨੇ ਫਿਰ ਇਹਨਾਂ ਕਹਿ ਕੇ ਫੋਨ ਕੱਟਿਆ, ਉਹਨੇ ਫਿਰ ਫੋਨ ਲਾ ਲਿਆ। ਕਹਿੰਦਾ ਬਾਗੇ ਨੂੰ, ਹਾਏ ਮੇਰੇ ਭਰਾ ਨੇ ਚਾਚੇ ਤਾਏ ਦੇ ਮੁੰਡੇ ਬਾਗੇ ਪ੍ਰੀਤ ਨੂੰ, ਉਹਨਾਂ ਨੂੰ ਫੋਨ ਲਾ ਦੇ ਪਹਿਲਾਂ, ਉਹਨਾਂ ਪਹਿਲਾਂ ਆ ਜਾਣਾ, ਤੂੰ ਲੇਟ ਹੋ ਜਾਣਾ। ਹਾਏ ਉਹ ਬਸ ਇਹ ਆ ਕੇ ਗੱਡੀਆਂ 'ਚ ਪਾ ਕੇ ਲੈ ਗਏ ਆ ਮੈਨੂੰ। ਮੇਰਾ ਭਰਾ ਜਾਂਦਿਆਂ ਨੂੰ ਮੁੱਕਾ ਪਿਆ ਸੀ ਜਦੋਂ ਮੈਂ ਪਹੁੰਚੀ ਆ।
ਭੈਣ ਜੀ, ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲਾਗ ਡਾਟ ਸੀ, ਕੋਈ ਦੁਸ਼ਮਣੀ ਸੀ ਤੁਹਾਡੀ ਪੁਰਾਣੀ ਕੋਈ?
ਨਹੀਂ, ਕੋਈ ਦੁਸ਼ਮਣੀ ਨਹੀਂ। ਮੇਰੇ ਭਰਾ ਨੇ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ।
ਸਾਡੀ ਦੁਸ਼ਮਣੀ ਕਿਸੇ ਨਾਲ ਹੈ ਹੀ ਨਹੀਂ।
ਮਾੜੀ ਮੋਟੀ ਕੋਈ ਬਾਹਰ ਰੰਜਿਸ਼ ਹੋਊਗੀ ਤੇ ਮਾੜਾ ਕੋਈ ਗੱਲ ਹੋਈ ਹੋਊਗੀ, ਜੇ ਮੈਨੂੰ ਤੇ ਪਤਾ ਹੀ ਨਹੀਂ ਕਿਸੇ ਗੱਲ ਦਾ, ਇਹ ਤੇ ਉਹਨੂੰ ਪਤਾ ਹੋਊ, ਕੋਈ ਮਾੜੀ ਮੋਟੀ ਗੱਲ ਹੋਊਗੀ। ਪਰ ਉਹ ਕਦੀ ਕਿਸੇ ਨੂੰ ਫਿੱਟੇ ਮੂੰਹ ਨਹੀਂ ਸੀ ਕਹਿੰਦਾ, ਕਦੇ ਨਹੀਂ। ਕਿਸੇ ਕੋਈ ਇੱਕ ਜਣਾ ਹੀ ਕਹਿ ਦੇ ਕਿ ਮੇਰੇ ਨਾਲ ਲੜਿਆ, ਮੇਰਾ ਭਰਾ ਕਿਸੇ ਨਾਲ ਲੜਦਾ ਨਹੀਂ ਸੀ। ਇਹ ਬਿਕਰਮ, ਇਹਦਾ ਬੇੜਾ ਬਹਿ ਗਿਆ। ਇਹ ਪਹਿਲਾਂ ਬੰਬ ਧਮਾਕੇ ਚ ਅੰਦਰ ਸੀਗਾ, ਇਹ ਫੇਰ ਬਾਹਰ ਆ ਗਿਆ। ਆ ਕੇ ਇਹਨੇ ਆ ਸਾਡੇ ਘਰ ਤੇ ਕਾਂਡ ਕਰਤਾ। ਇਹ ਗੈਂਗਸਟਰ ਬਣਿਆ ਆ, ਇਹ ਗੈਂਗਸਟਰ ਬਣਿਆ, ਇਹ ਘਰ ਉਜਾੜ ਗਿਆ।
ਉਹਨਾਂ ਦੀ ਜ਼ਮੀਨ ਵੀ ਲੱਗ ਗਈ ਸੀ ਕਿਤੇ?
ਨਹੀਂ, ਉਹਨਾਂ ਦੀ ਇੱਧਰ ਨਹੀਂ ਆ, ਸਾਡੇ ਵੱਲ ਉਹਨਾਂ ਦਾ ਕੋਈ ਨਹੀਂ ਲੈਣ ਦੇਣ।
ਭੈਣ ਜੀ, ਕਿੰਨੇ ਕੁ ਬੰਦੇ ਪਤਾ ਲੱਗਾ, ਦੱਸਿਆ ਹੋਣਾ ਉਹਨਾਂ ਨੇ?
ਦੋ ਜਣੇ ਉਹਨੇ ਕਿਹਾ ਸੀ, ਇੱਕ ਦਾ ਤੇ ਉਹਨੂੰ ਪਛਾਣ ਹੀ ਨਾ, ਉਹਨੇ ਕਹਿੰਦਾ ਵਿਕਰਮ ਮੱਲੀ ਦਾ ਮੁੰਡਾ ਮੈਨੂੰ ਗੋਲੀਆਂ ਮਾਰ ਗਿਆ ਸੀ। ਬਸ ਉਹਦਾ ਨਾਲ ਹਾਏ, ਸਾਨੂੰ ਇਨਸਾਫ ਚਾਹੀਦਾ, ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਉਹਦੇ ਫਾਂਸੀ ਦੀ ਸਜ਼ਾ ਚਾਹੀਦੀ ਆ।
ਕੀ ਮੰਗ ਕਰਦੇ ਹੋ ਤੁਸੀਂ?
ਉਹਦੇ ਟੱਬਰ ਨੂੰ ਵੀ, ਜਿਨ੍ਹਾਂ ਨੇ ਉਹਦੀਆਂ ਜ਼ਮਾਨਤਾਂ ਕਰਾ ਕੇ ਨਾ ਉਹਨੂੰ ਬੰਬ ਧਮਾਕੇ ਚੋਂ ਕਢਾ ਕੇ ਲਿਆਏ ਵੀ ਇਹ ਬੇਗੁਨਾਹ ਆ। ਇੱਥੇ ਸੜਕ ਚੌੜਾ ਉਹ ਤੁਰਦਾ ਸਾਡੇ ਵੀ ਮੈਂ ਬੜਾ ਵੱਡਾ ਗੈਂਗਸਟਰ ਆ ਤੇ ਮੈਂ ਬਚ ਕੇ ਆ ਗਿਆ ਆ। ਮੇਰੇ ਭਰਾ ਨੂੰ ਵੀ ਉਹਨੇ ਇੰਨੀਆਂ ਗੋਲੀਆਂ ਮਾਰੀਆਂ, ਉਹਦੇ ਕਿੰਨੀਆਂ ਗੋਲੀਆਂ ਵੱਜੀਆਂ, ਉਹਦੇ ਇੱਥੇ ਵੱਜੀਆਂ, ਮੈਂ ਅੱਖੀਂ ਵੇਖ ਕੇ ਆਈ, ਉਹਦੇ ਲੱਕ 'ਚ ਵੱਜੀਆਂ, ਭੱਜਦੇ ਨੂੰ ਵੀ, ਭੱਜਦੇ ਨੂੰ ਵੀ ਉਹਨੇ ਗੋਲੀਆਂ ਮਾਰਤੀਆਂ। ਉਹਨੇ ਨੂੰ ਜੇ ਗਵਾਹੀ ਦੇਣ ਜੋਗਾ ਨਹੀਂ ਛੱਡਣਾ, ਉਹਨੇ ਤਾਂ ਇੰਨੀਆਂ ਮਾਰੀਆਂ ਵੀ ਮੌਕੇ ਤੇ ਮਰ ਜੇ, ਕਿਸੇ ਨੂੰ ਦੱਸ ਨਾ ਸਕੇ।
ਹਾਏ, ਬੰਬ ਧਮਾਕਾ ਵੀ ਉਹਨੇ ਇਹਨਾਂ ਦਿਨਾਂ 'ਚ ਹੀ ਕੀਤਾ ਸੀ। ਕਣਕਾਂ ਹੀ ਬੀਜਦੇ ਆ, ਆਪ ਕਣਕ ਬੀਜਦਾ ਸੀ ਉਦੋਂ, ਜਦੋਂ ਬੰਬ ਧਮਾਕਾ ਕਰਕੇ ਆ ਕੇ ਫਿਰ ਕਣਕ ਬੀਜਣ ਡਿਆ ਪਿਆ ਸੀ। ਉਹੀ ਕੰਮ ਇਹਨੇ ਮੇਰੇ ਭਰਾ ਨਾਲ ਕਰਤਾ। ਮੇਰੇ ਭਰਾ ਨੇ ਬਸ ਬੁੱਧਵਾਰ ਜਾਣਾ ਸੀ ਵਾਪਸ। ਅਸੀਂ ਤਿੰਨ ਭੈਣ ਭਰਾ ਵਾਂ। ਇਹ ਦੋਵੇਂ ਭਰਾ ਮੇਰੇ ਤੋਂ ਵੱਡੇ, ਇੱਕ 2 ਸਾਲ ਵੱਡਾ, ਇੱਕ 4 ਸਾਲ। ਮਲਕੀਤ ਮੇਰੇ ਤੋਂ 2 ਸਾਲ ਵੱਡਾ ਸੀ। 42 ਸਾਲ ਉਮਰ ਇਹਦੀ ਸਾਰੀ।
ਬੱਚੇ ਕਿੰਨੇ ਮਲਕੀਤ ਦੇ ਜੀ?
ਹਾਂ, ਇੱਕ ਬੇਟਾ, ਇੱਕ ਬੇਟੀ ਆ। ਬੇਟਾ ਛੋਟਾ ਆ, ਬੇਟੀ ਵੱਡੀ ਆ। ਅਸੀਂ ਬਸ ਇਹੋ ਮੰਗ ਕਰਦੇ ਹਾਂ ਵੀ ਜੇ ਜਲਦ ਤੋਂ ਜਲਦ ਫੜਿਆ ਜਾਵੇ ਤੇ ਫਾਂਸੀ ਦੀ ਸਜ਼ਾ ਹੋਵੇ ਇਹਨੂੰ, ਬਸ ਇਹਨੂੰ ਫਾਂਸੀ ਤੋਂ ਘੱਟ ਨਾ ਹੋਵੇ। ਉਹ ਬੰਬ ਧਮਾਕੇ 'ਚ ਤਿੰਨ ਮਰੇ ਸੀ, ਉਹਨਾਂ ਦੀ ਵੀ ਸਜ਼ਾ ਨਾਲ ਹੋਵੇ ਮੇਰੇ ਭਰਾ ਦੇ ਨਾਲ। ਉਹਨਾਂ ਦੇ ਵੀ ਘਰ ਉਜੜੇ ਸੀ, ਉਹਨਾਂ ਦੇ ਵੀ ਘਰ ਉਜੜੇ ਸੀ। ਉਹਨਾਂ ਨੂੰ ਵੀ ਨਾਲ ਇਨਸਾਫ ਮਿਲ ਜੂਗਾ ਮੇਰੇ ਭਰਾ ਦੇ ਨਾਲ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ ਜੀ?
ਮੇਰਾ ਨਾਮ ਯਾਦਵਿੰਦਰ ਸਿੰਘ ਹੈ, ਮੇਰਾ ਪਿੰਡ ਧਾਰੀ ਵਾਲਾ, ਮੇਰਾ ਤਾਇਆ ਜੀ ਦਾ ਲੜਕਾ ਹੈ। ਮੈਂ ਜਦੋਂ ਰਾਤ ਆਇਆ ਡਿਊਟੀ ਤੋਂ, ਮੈਨੂੰ ਉਸ ਟਾਈਮ ਪਤਾ ਲੱਗਾ ਵੀ ਉਹਨੂੰ ਕੋਈ ਗੋਲੀਆਂ ਮਾਰ ਗਿਆ। ਮੈਂ ਜਦੋਂ ਜਾ ਕੇ ਦੇਖਿਆ ਤਾਂ ਉਹਦੇ ਪੂਰਾ ਸਰੀਰ ਜਿਹੜਾ ਛੰਨੀ ਛੰਨੀ ਹੋਇਆ ਸੀ। ਇੱਕ ਇੱਥੇ ਦਿਮਾਗ 'ਚ ਮਰੀ ਆ, ਇੱਕ ਇੱਥੇ ਗਲੇ 'ਚ ਮਰੀ ਹੈ ਗੋਲੀ। ਜਦੋਂ ਉਹਨੂੰ ਹਸਪੀਟਲ ਖੜਿਆ, ਰਾਹ ਜਾਂਦੇ ਉਹਦੀ ਡੈਥ ਹੋ ਗਈ ਹੈ। ਸਰ, ਅੱਗੇ ਵੀ ਇਹ ਬੰਬ ਧਮਾਕੇ ਜਿਹੇ ਅੰਦਰ ਹੀ ਉਹ ਜਾਂਦਾ ਜਾਂਦਾ ਨਾਂ ਹੀ ਇਹਦਾ ਲਈ ਗਿਆ ਵੀ ਮੈਨੂੰ ਵਿਕਰਮ ਨੇ ਮਾਰਤਾ।
ਨਾਲੇ ਡੈਡੀ ਨੇ ਆਪ ਵੇਖਿਆ, ਡੈਡੀ ਵੀ
ਡੈਡੀ ਵੀ ਜਾਂਦਾ, ਤਾਇਆ ਜੀ ਸਾਡਾ ਗਿਆ, ਉਹਦਾ ਨਾਂ ਆਖਣ ਦੇ ਵੀ ਮੈਨੂੰ ਵਿਕਰਮ ਨੇ ਮਾਰਿਆ, ਮੈਨੂੰ ਬਚਾ ਲਓ ਕਿਸੇ ਤਰੀਕੇ ਨਾਲ। ਘਰ ਵਾਲੀ ਨੂੰ ਫੋਨ ਲਾਇਆ, ਉਹਨੂੰ ਵੀ ਇਹੋ ਨਾਂ ਦਿੱਤਾ ਵੀ ਮੈਨੂੰ ਵਿਕਰਮ ਨੇ ਗੋਲੀਆਂ ਮਾਰਤੀਆਂ। ਉਹ ਸਰ ਰਾਤ ਦਿਨ ਹੀ ਇੱਥੇ ਤੁਰਿਆ ਫਿਰਦਾ ਰਹਿੰਦਾ ਗਲੀਆਂ ਦੇ ਵਿੱਚ। ਹੁਣ ਵੀ ਉਹ ਪੂਰਾ ਗਲੀਆਂ ਦੇ ਵਿੱਚ ਟੋਰ ਨਾਲ ਤੁਰਿਆ ਫਿਰਨ ਡਿਆ। ਹਾਲੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਉੱਤੇ। ਸਾਨੂੰ ਇਨਸਾਫ ਚਾਹੀਦਾ ਬਸ। ਹੋਰ ਵੀ ਇਹ ਅੱਜ ਇਹ ਤੇ ਕਾਂਡ ਕੀਤਾ ਸਾਡੇ ਤਾਇਆ ਜੀ ਦੇ, ਕੱਲ੍ਹ ਨੂੰ ਕਿਸੇ ਦੂਜੇ ਲੜਕੇ ਦੇ ਵੀ ਇਹ ਫਰੋਟੀਆਂ ਮੰਗਦਾ ਵੀ ਮੈਨੂੰ ਪੈਸੇ ਚਾਹੀਦੇ ਕਿਤੇ।
ਭਾਈ, ਕੋਈ ਪੁਰਾਣੀ ਲਾਗ ਡਾਟ
ਕੋਈ ਸਾਡੇ ਨਾਲ ਰੰਜਨ ਨਹੀਂ, ਸਾਡੇ ਗੁਆਂਢੀ ਹੈ, ਕੋਈ ਇਹਦੇ ਨਾਲ ਗੱਲਬਾਤ ਨਹੀਂ ਸਾਡੀ, ਨਾ ਕੋਈ ਪੈਲੀ ਜ਼ਮੀਨ ਲੱਗਦੀ ਸਾਡੀ, ਕੋਈ ਗੱਲਬਾਤ ਨਹੀਂ ਇਹੋ ਜੀ।
ਕੀ ਦੱਸਿਆ ਉਹਨਾਂ ਨੇ ਵੀ ਕਿੰਨੇ ਕੁ ਬੰਦੇ ਸੀ ਨਾਲ ਉਹਨਾਂ ਦੇ?
ਉਹ ਦੋ ਹੀ ਦੱਸਣ ਦੇ ਵੀ ਦੋ ਹੀ ਆ, ਦੋ ਜਣੇ ਆਏ ਆ।
ਭਾਜੀ, ਕਿਹੜੇ ਕਿਹੜੇ ਹਥਿਆਰ ਤੇ ਕਿੰਨੀਆਂ ਕੁ ਗੋਲੀਆਂ ਲਗਭਗ ਚਲਾਈਆਂ, ਉਹ ਦੱਸੋ।
ਇਹ ਵਾਰ-ਵਾਰ ਇਹਨਾਂ ਦੋ ਹੀ ਇਹਨਾਂ ਦੇ ਕੋਲ, ਇਹਨਾਂ ਨੇ 12 ਗੋਲੀਆਂ ਚਲਾਈਆਂ, ਜਿਹੜਾ ਪੁਲਿਸ ਨੇ ਮੌਕੇ ਤੇ ਵੀ ਆਣ ਕੇ ਤੇ ਉਹ ਬਰਾਮਦ ਕੀਤੇ ਆ ਰਾਤ। ਉਹਨਾਂ ਦੇ ਕੋਲ ਆ ਇਸ ਟਾਈਮ ਪੁਲਿਸ ਕੋਲ।
ਤੇ ਜਿਹੜਾ ਤੁਹਾਡਾ ਭਰਾ ਸੀ, ਚਾਚੇ ਦਾ ਪੁੱਤ ਮਲਕੀਤ, ਉਹ ਕਿੰਨੇ ਚਿਰ ਤੋਂ ਇੱਥੇ ਆਇਆ ਸੀਗਾ ਜੀ?
ਉਹ ਸਰ ਡੇਢ ਮਹੀਨਾ ਹੋ ਗਿਆ ਇੱਥੇ ਆਏ ਨੂੰ, ਇਟਲੀ ਤੇ ਪੱਕਾ ਜੰਪਲ ਹੈ ਇਟਲੀ ਦਾ। ਉੱਥੋਂ ਹੁਣ ਆਇਆ ਸੀ ਤੇ ਉਹ ਫਿਰ ਆਪਣੇ ਫਾਦਰ ਜੀ ਰਾਸਾਂ ਸੀ ਰਿਹਾਇਸ਼ ਉਹਦੀ ਰਾਸਾਂ ਦੀ, ਇੱਥੇ ਵੀ ਨਹੀਂ ਰਹਿੰਦਾ। ਉਹ ਇੱਥੇ ਬਸ ਆਪਣੇ ਫਾਦਰ ਨਾਲ ਕਣਕ ਬਜਾਉਣ ਦਾ ਆਇਆ ਰਾਤ ਨੂੰ ਤੇ ਮਿਸਤਰੀ ਵੀ ਲੱਗੇ ਆ ਘਰ ਦੇ ਵਿੱਚ।
ਮਿਸਤਰੀ ਲੱਗੇ ਕਰਕੇ ਆਇਆ।
ਉਹ ਦਿਨੇ ਆਉਂਦਾ, ਰਾਤ ਨੂੰ ਉੱਥੇ ਘਰ ਚਲ ਜਾਂਦਾ ਸੀ। ਬਸ ਉਹ ਇੱਥੇ ਆਇਆ ਤੇ ਪਤਾ ਨਹੀਂ ਉਹਨੇ ਕੀ ਪੈਰਵਾਈ ਕੀਤੀ, ਕੀ ਉਹ ਕੋਲ ਮੰਗਿਆ, ਸਾਨੂੰ ਉਹਨੇ ਕੋਈ ਗੱਲਬਾਤ ਨਹੀਂ ਦੱਸੀ ਵੀ ਮੇਰੇ ਤੋਂ ਪੈਸੇ ਮੰਗੇ ਜਾਂ ਕਿਹੜੇ ਕੰਮ। ਬਸ ਰਾਤ ਹੀ ਪਤਾ ਲੱਗਾ ਵੀ ਜਾ ਕੇ ਉਹਨੇ ਜਦੋਂ ਗੋਲੀਆਂ ਮਾਰਤੀਆਂ। ਹੋਰ ਅਸੀਂ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ।
ਭਾਜੀ, ਕੀ ਮੰਗ ਕਰਦੇ ਹੋ? ਐਡਾ ਵੱਡਾ ਨੁਕਸਾਨ ਹੋ ਗਿਆ।
ਹੋਰ ਸਾਡੇ ਕੋਈ ਮੰਗ ਨਹੀਂ ਸਾਨੂੰ। ਇਹੋ ਜਿਹੇ ਬੰਦੇ ਦਾ ਪਿੰਡ 'ਚ ਰਹਿਣਾ ਜਿਹੜਾ ਨਹੀਂ ਚਾਹੀਦਾ। ਇਹ ਕੱਲ ਨੂੰ ਹੋਰ ਕਿਸੇ ਤੇ ਵੀ ਆਣ ਕੇ ਬਿਆਨਬਾਜ਼ੀ ਕਰੂਗਾ, ਕਿਸੇ ਨੂੰ ਹੋਰ ਨੂੰ ਕਤਲ ਕਰ ਸਕਦਾ। ਉਹਦਾ ਹੱਥ ਖੁੱਲਾ, ਹੁਣ ਉਹ ਗੈਂਗਸਟਰਾਂ ਨਾਲ ਰਲਿਆ ਹੋਇਆ ਹੈ। ਬਸ ਇਹੀ ਮੰਗ ਕਰਦੇ ਵੀ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ।
ਸਰ, ਜਿਹੜਾ ਥਾਣਾ ਤੁਹਾਡੇ ਰਾਜਾ ਸਾਂਸੀ ਅਧੀਨ ਪਿੰਡ ਧਾਰੀਵਾਲ ਚ ਕਤਲ ਹੋਇਆ ਇੱਕ ਨੌਜਵਾਨ ਦਾ, ਕੀ ਮਾਮਲਾ ਸਰ ਇਹ?
ਕੱਲ ਕਰੀਬ 7 ਵਜੇ ਜਿਹੜਾ ਮਲਕੀਤ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਧਾਰੀਵਾਲ ਹੈ, ਆਪਣੇ ਖੇਤਾਂ 'ਚ ਕਣਕ ਦੀ ਬਿਜਾਈ ਕਰ ਰਿਹਾ ਸੀ। ਉਹਨੂੰ ਕਿਸੇ ਬੰਦੇ ਨੇ ਗੋਲੀਆਂ ਮਾਰ ਦਿੱਤੀਆਂ, ਜਿਹਦੀ ਹਸਪਤਾਲ ਜਾ ਕੇ ਇਲਾਜ ਦੌਰਾਨ ਮੌਤ ਹੋ ਗਈ ਆ। ਮ੍ਰਿਤਕ ਦੇ ਪਿਤਾ ਸਰਜੀਤ ਸਿੰਘ ਦੀ ਸਟੇਟਮੈਂਟ ਤੇ ਵਿਕਰਮ ਸਿੰਘ ਵਾਸੀ ਧਾਰੀਵਾਲ ਤੇ ਇੱਕ ਅਣਪਛਾਤੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ ਤੇ ਤਫਤੀਸ਼ ਜਾਰੀ ਹੈ।
ਸਰ, ਵਿਕਰਮ ਸਿੰਘ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਹਾਂ, ਪਹਿਲਾਂ ਵੀ ਹੈਗਾ ਜੀ ਮੁਕੱਦਮਾ ਦਰਜ ਉੱਤੇ।
ਕਿਹੜਾ ਮਾਮਲਾ ਦਰਜ ਹੈ ਜੀ?
ਪੂਰੀ ਡਿਟੇਲ ਨਹੀਂ ਮੇਰੇ ਕੋਲ ਹੈਗੀ, ਪਰ ਇੰਨਾ ਮੈਨੂੰ ਪਤਾ ਜੀ ਉੱਤੇ ਕੋਈ ਮੁਕੱਦਮਾ ਦਰਜ ਹੈਗਾ ਵਾ ਨਿਰੰਕਾਰੀ ਕਾਂਡ ਦਾ।
ਸਰ, ਇਹ ਜਿਹੜਾ ਆ ਘਟਨਾ ਕੋਈ ਇਹਨਾਂ ਦੀ ਸਿਆਸੀ ਰੰਜਿਸ਼ ਸੀ, ਕੋਈ ਜ਼ਮੀਨ ਦਾ ਝਗੜਾ ਸੀ, ਕੀ ਮਾਮਲਾ ਸਰ?
ਬਸ ਇਹਨਾਂ ਦੇ ਕਹਿਣ ਮੁਤਾਬਕ 2-3 ਦਿਨ ਪਹਿਲਾਂ ਉਹਨਾਂ ਦਾ ਕੋਈ ਮਾਮੂਲੀ ਤਕਰਾਰ ਹੋਇਆ ਸੀ ਆਪਸ ਵਿੱਚ।
ਸਰ, ਕਿੰਨੀਆਂ ਗੋਲੀਆਂ ਲਗਾਈਆਂ ਤੇ ਕਿਹੜੇ ਹਥਿਆਰ ਨਾਲ ਗੋਲੀਆਂ ਲਗਾਈਆਂ ਜੀ?
ਪਿਸਟਲ ਦੀਆਂ ਗੋਲੀਆਂ ਵੱਜੀਆਂ ਜੀ, ਕੋਈ 10-12 ਗੋਲੀਆਂ ਨੇ ਜੀ।
ਸਰ, ਕਿੰਨੇ ਬੰਦੇ ਸੀਗੇ?
ਸਟੇਟਮੈਂਟ ਦੇ ਮੁਤਾਬਕ ਦੋ ਨੇ ਜੀ।
ਸਰ, ਹੁਣ ਤੱਕ ਦੋਸ਼ੀ ਕੋਈ ਗ੍ਰਿਫਤਾਰ ਹੋਇਆ ਜੀ?
ਨਹੀਂ, ਅਜੇ ਨਹੀਂ ਹੋਇਆ ਜੀ, ਬਸ ਤਫਤੀਸ਼ ਜਾਰੀ ਹੈ।